ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਵਿੰਦਰ ਵੀਰ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਇੱਕ ਆ ਜਰਸੀ ਤੁਹਾਨੂੰ ਗੱਭਣ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਹਰਵਿੰਦਰ ਸਿੰਘ।
ਹਾਂਜੀ।
ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8437478296।
ਠੀਕ ਹੈ।
ਹਾਂਜੀ।
ਤੇ ਪਹਿਲਾਂ ਗੱਭਣ ਹੀ ਵਿਖਾ ਦਈਏ ਫਿਰ।
ਹਾਂਜੀ, ਗੱਭਣ ਜਰਸੀ ਦੀ।
ਠੀਕ ਹੈ, ਦੱਸ ਦਈਏ ਇਹਦੇ ਬਾਰੇ ਫਿਰ।
ਇਹ ਦੂਜਾ ਸੂਆ ਜੋ।
ਅੱਛਾ।
ਇਹਦਾ।
ਠੀਕ ਹੈ।
ਤੇ ਚਾਰ ਦੰਦ ਜੇ ਮੂੰਹ।
ਅੱਛਾ।
ਹਾਂਜੀ।
ਦੂਸਰਾ ਚੈੱਕ ਕੀਤੇ ਇਹਦੇ ਦੰਦ ਤੁਸੀਂ?
ਹਾਂਜੀ ਹਾਂਜੀ, ਤੇ ਇਹ ਵੀ ਠੰਡੀ ਸੀਲ ਇਸ ਤਰ੍ਹਾਂ ਹੀ।
ਅੱਛਾ।
ਹਫਤਾ ਕਿਨੇ ਖੜਨਾ ਜੋ ਘਰ ਵਾਲਿਆਂ ਦੇ।
ਠੀਕ ਹੈ।
ਹਫਤਾ ਲੈ ਜੇ 10 ਦਿਨ ਹੈਂ।
ਠੀਕ ਆ।
ਹਾਂਜੀ, ਸੀਲ ਆ।
ਠੀਕ ਆ।
ਹਾਂ।
ਖੋਲੋ ਹਾਂ ਫਿਰ, ਤੋਰ ਦਈਏ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 15 ਕਿਲੋ ਆਂਦੇ ਜੀ।
ਠੀਕ ਹੈ।
15-16 ਕਿਲੋ ਜਿਹੜਾ ਕਰ ਦੂਗੀ।
ਠੀਕ ਹੈ।
ਹਾਂਜੀ।
ਤੋਰੋ ਫਿਰ।
ਕਿਉਂਕਿ 13 ਕਿਲੋ ਇਹਨੇ ਪਹਿਲੇ ਸੂਏ ਚਵਾਇਆ ਜੋ।
ਠੀਕ ਹੈ।
ਹਾਂਜੀ। ਮੀਂਹ ਮਾਂਹ ਪੈਣ ਡਿਆ ਪਏ ਹੁਣ।
ਹਾਂਜੀ ਹਾਂਜੀ।
ਫਰਕ ਪੈ ਗਿਆ।
ਬਾਕੀ ਚਾਰੂ ਪੂਰੀ।
ਬੜੀ ਆ।
ਲੈ ਜਾ ਘੁਮਾ ਕੇ। ਬਾਕੀ ਅੱਜ ਮੀਂਹ ਸਵੇਰ ਦਾ ਕਾਫੀ ਪੈ ਗਿਆ ਵਾ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 45,000 ਆ।
ਅੱਛਾ।
ਇਹ ਵੀ 40 ਦੀ ਦੇ ਦਾਂਗੇ।
40,000 ਦੀ।
ਹਾਂ।
ਛੋਟ ਛਾਟ ਵਿੱਚੋਂ ਠੀਕ ਹੈ ਜੀ।
ਛੋਟ ਛਾਟ ਕਰ ਦਾਂਗੇ, ਹਾਂਜੀ। ਹਾਂਜੀ, ਚੰਗੀ ਬੜੀ ਹੈ, 15-16 ਕਿਲੋ ਜਿਹੜਾ ਅਰਮਾਨ ਨਾਲ ਇਹਨੇ ਚਵਾਈ ਜਾਣਾ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਸੂਈ ਸਵਾਈ ਜੇ?
ਹਾਂਜੀ, ਸੂਈ ਸਵਾਈ ਆ, ਬੱਚਾ ਜੇ ਇਹਦਾ।
ਅੱਛਾ।
ਨਾੜੂ ਨਾਲ ਹੀ ਜੇ, ਉਂਝ ਹੀ ਬੱਚਾ ਨਾ ਉਹ ਭਰਾ ਹੀ ਮੰਨ ਲਓ ਟੀਕਾ ਚੰਗਾ।
ਅੱਛਾ।
ਸਾਹੀਵਾਲ ਦਾ, ਵੱਛੀ ਕਰਕੇ।
ਠੀਕ ਹੈ।
ਆਹ ਵੇਖ ਲਓ, ਨਾੜੂ ਨਾਲ ਹੀ ਆ ਗਿੱਲਾ।
ਠੀਕ ਹੈ।
ਤੇ ਇਹ ਵੀ ਇਹਨੇ ਕੁੜੀ ਜਾਨ ਹੀ ਕੱਢਤੀ ਗਾਈ ਦੀ ਤੇ।
ਬੱਚਾ ਜ਼ਿਆਦਾ ਹੀ ਪਲਿਆ ਦਿੱਤਾ।
ਬਹੁਤਾ ਜ਼ਿਆਦਾ ਪਲਿਆ, ਵੱਛੀ ਕਰਕੇ ਭਰਾਇਆ ਸੀ ਉਹਨਾਂ ਟੀਕਾ।
ਠੀਕ ਹੈ।
ਹਾਂ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ 15 ਕੁ ਦਿਨ ਕਹਿੰਦੇ ਘਰ ਵਾਲੇ।
ਅੱਛਾ।
ਆਹੋ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਤਿਆਰ ਜਿਹੜਾ 13 ਲੀਟਰ ਜੇ।
13 ਲੀਟਰ ਤਿਆਰ ਪੂਰਾ।
ਫੇਰਨ ਵਾਲਾ।
ਖੋਲੋ ਫਿਰ, ਤੋਰ ਦਈਏ। ਬਾਕੀ ਸਿੰਗ ਇਹਦੇ ਹੈਗੇ ਆ, ਪਰ ਸਿੰਗ ਵੱਡੇ ਆ ਜਿਹੜੇ ਇਹਦੇ, ਗਾੜੀਆਂ ਤਿੱਖੇ ਨਹੀਂ ਆ।
ਨਿੱਕੇ ਸਿੰਗ ਚ ਦੱਸ ਦਿਓ।
ਤੇ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ।
ਆਹ ਦੇਖ ਸਕਦੇ ਚਿਹਰਾ ਇਹਦਾ। ਬਾਕੀ ਥਣ ਵੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਚੋਣ ਚਵਾਉਣ ਬਹੁਤ ਵਧੀਆ ਜੀ। ਥੋੜਾ ਜਿਹਾ।
ਤੇ ਉਤਰਾ ਵੀਰ ਜੀ ਥਣ ਤੁਹਾਨੂੰ ਓਕੇ ਸਾਰੇ?
ਬਿਲਕੁਲ, ਅੱਜ ਕਿਸੇ ਡੰਗਰ ਦੇ ਥਣ 'ਚ ਨਹੀਂ ਕੋਈ ਐਬ।
ਅੱਛਾ।
ਸੱਜਣਾ ਦੇ ਲਈਦਾ ਨਹੀਂ, ਮੁੜ ਕੇ ਅਗਲੇ ਨੇ ਸਾਲ ਭਰ ਚੋਣੀ ਹੁੰਦੀ ਹੈ। ਤੋਕੜ ਤਾਕੜ ਦੇ ਹੋ ਜੇ ਗੱਲ ਵੱਖਰੀ ਹੈ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਹਾਂਜੀ, ਆ ਠੰਡੀ ਜੋ ਤਰ੍ਹਾਂ ਵੀ ਮੰਨ ਲਓ ਇਹ ਵੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ।
ਠੀਕ ਆ।
ਮੁੱਲ ਇਹਦਾ 35,000 ਆ।
ਅੱਛਾ।
ਹਾਂ, ਇਹ ਵੀ 30 ਦੀ ਦੇ ਦੇਣੀ ਜੈਸ ਨੂੰ।
ਤੇ ਦੇਣੀ ਕਿੰਨੇ ਦੀ? ਅੱਛਾ, 30,000 ਦੀ ਜੈਸ।
ਜੈਸ ਨੋ ਹੀ ਇਹ ਚ ਛੋਟ ਹੀ ਹੋਣੀ, ਮੁੜ ਕੇ ਕਈ ਨਾ 20 ਤੋਂ ਤੁਰਦੇ ਆ, 22 ਤੋਂ ਤੁਰਦੇ ਆ।
ਅੱਛਾ।
ਆਪਾਂ ਜੈਸ ਨੋ ਦਾ ਮਤਲਬ ਹੁੰਦਾ 1500 ਮਾਣ ਤਾਣ ਬਸ।
ਅੱਛਾ, ਠੀਕ ਆ।
ਆਹੋ, ਜਿਹੜੀ ਗੱਲ ਆ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ, ਇਹ ਵੀ ਤਾਜੀ ਸੂਈ ਜੀ?
ਦੁੱਧ ਮਿਣ ਕੇ ਖੜਨਾ ਇੱਥੋਂ, ਜਿਹੜੀ ਗੱਲ ਆ। ਇਹ ਨਾ ਥੋੜਾ ਜਿਹਾ ਬੱਚੇ ਦਾ ਕਰਕੇ ਨਾ ਤਾਜੀ ਸੂਈ ਹੈ।
ਇਹ ਬੱਚੇ ਦਾ ਜ਼ਿਆਦਾ ਹੀ ਕਰਦੀ ਆ ਕੁਛ।
ਆ ਜ਼ਿਆਦਾ ਕਰਦੀ।
ਸੂਆ ਪਹਿਲਾਂ ਹੀ?
ਪਹਿਲਾ ਸੂਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਸੂਈ ਜੇ।
ਅੱਛਾ।
ਸਵੇਰੇ ਸਵੇਰ।
ਠੀਕ ਆ।
ਵੀਡੀਓ ਬਣਾਈ ਆਪਾਂ, ਜ਼ੋਰ ਜ਼ਾਰ ਸਾਰਾ ਕੁਝ ਓਕੇ ਕਰਤਾ।
ਲੈ ਜਾ ਫਿਰ ਤੋਰ ਦੋ।
ਰਾਤੀ ਅਸੀਂ ਸਾਫ਼ ਕਰਤੀ ਖਾਲੀ। ਅਜੇ ਇਹਨੂੰ ਭਲਾ ਵੀ ਪਈਆਂ, ਵੇਖ ਲਓ।
ਲੈ ਜਾਓ ਜੀ। ਆ ਭਲਾ ਜੇ ਉਤਰਾ ਹੀ ਆ।
ਹਾਂਜੀ।
ਉਤਰਾ ਠੰਡੀ ਤੇਰੀ ਨਿਕਲੀ ਆ?
ਹਾਂਜੀ, ਠੰਡੀ ਆ, ਚੋਣ ਚਵਾਉਣ ਬੜੀ ਵਧੀਆ ਜੀ।
ਠੀਕ ਹੈ। ਥਣ ਵੀ ਜਿਹੜਾ ਵਾ ਚੰਗਾ ਨਿਕਲਿਆ ਵਾ ਇਹਦਾ।
ਉਦਾਂ ਨਹੀਂ ਕੋਈ ਗੱਲ ਕਰਦੀ, ਬੱਚੇ ਕਰਕੇ ਨਾ ਕਰਦੀ ਮਾੜਾ ਜਿਹਾ।
ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ।
ਜ਼ਿਆਦਾ ਕਰਦੀ ਹੈ।
ਅਜੇ ਭਲਾ ਇਹਦੇ ਹਵਾਨੇ ਤੇ ਉਤਰਾ ਹੀ ਆ ਜਿਹੜੀਆਂ। ਬਾਕੀ ਇਹ ਹੈ ਕਿ ਚੰਗੀ ਤਿਆਰ ਹੋਈ ਆ ਥੱਲਿਓਂ, ਪਹਿਲੇ ਸੂਏ ਚੰਗੀ ਬਣੀ ਆ।
ਹਾਂਜੀ ਹਾਂਜੀ।
ਦੁੱਧ ਵੀ ਚੰਗਾ ਕੱਢੀ ਜਾਓ। ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਇਹ ਦੁੱਧ ਭਾਜੀ ਇਹਦੀ ਜਿਹੜਾ ਚੋਣ ਲੱਗੀ ਆ ਨਾ, ਅਸੀਂ ਜਾਂਦੇ ਇਹਨੇ 16 17 ਕਿਲੋ ਚੋਣ ਅਜੇ ਸਵੇਰੇ ਉਹਦੀ ਚੋਈ।
ਹਾਂਜੀ। ਠੀਕ ਆ।
ਆਹ ਵੇਖ ਲਓ, ਦੋ ਦੰਦ ਜਿਹੜੇ ਚੌਕ ਦੇ ਹੋਣ ਡੇ, ਅਜੇ ਪੂਰੀ ਹੋਈ ਨਹੀਂ ਆ, ਬਰਾਬਰ ਨਹੀਂ ਹੋਈ, ਹੋਣ ਡਈ ਆ ਚੌਕ ਦੇ ਦੰਦ ਜਿਹੜੇ।
ਚੌਗੀ ਚੌਗੀ ਜਿਹੜੀ ਹੋਣ ਦੀ ਆ ਜਿਹੜੀ। ਠੀਕ ਆ।
ਹਾਂ,
ਤੇ ਇਹਦਾ ਮੁੱਲ?
ਮੁੱਲ ਇਹਦਾ 45,000 ਆ।
ਅੱਛਾ।
ਇਹ ਵੀ 40 ਦੀ।
40,000 ਦੀ।
ਹਾਂ, ਜੈਸ ਨੂੰ ਵੀ।
ਜੈਸ ਨੋ ਹੀ ਆ।
ਹਾਂ, ਦੁੱਧ ਇਹਨੇ 16 17 ਕਿਲੋ ਦੀ ਗਰੰਟੀ ਹੈ ਮੰਨ ਲਓ ਇਹਦੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਉਹ ਇਹ ਵੀ 15 ਦਾ ਆਰਾਮ ਨਾਲ ਚਵਾਊ ਨਾ।
ਚਲੋ ਇੰਨਾ।
15 ਹੀ ਇਹ ਚਵਾਈ ਜੂ, 15 ਹੀ ਜਰਸੀ ਚਵਾਈ ਜੂ।
ਠੀਕ ਹੈ। ਬਾਕੀ ਇਹ ਹੈ ਕਿ ਸਾਹ ਵਾਲੀਆਂ ਚੀਜ਼ਾਂ ਵਾ, ਇਹਨਾਂ ਦੀਆਂ ਗਰੰਟੀਆਂ ਕਾਹਦੀਆਂ ਹੁੰਦੀਆਂ ਵਾ।
ਬਸ ਬਸ, ਸੇਵਾ ਕਰਨਗੇ।
ਇਹ ਹੈ ਕਿ ਸੇਵਾ ਤੇ ਅੰਦਾਜ਼ੇ ਨਾਲ ਆਪਣਾ ਕੋਈ ਵੇਖ ਲੇ।
ਦੁੱਧ ਸੇਵਾ ਦਾ ਹੁੰਦਾ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਹੁਣ ਸਾਡੇ ਕੋਲ ਰਹਿ ਜੇ ਤੇ ਆਪਾਂ ਤਾਂ ਟਪਾ ਦੇਣੀ ਆ ਮੰਨ ਲਓ, ਤੇ ਆਪੋ ਆਪਣੀ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਂਜੀ, ਬਸ ਮਿਹਰਬਾਨੀ, ਤਸੱਲੀ ਕਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਬਾਕੀ ਇਹ ਕਿ ਅੱਜ ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵਾ। ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।